ਨਾਲ ਮੇਰੀ ਗੱਲ ਸੁਣ ਕਿਰਨ, ਇਹ ਨਹੀਂ ਘੜੀ ਕੁ ਹੋਵੇ ਗੋਲਡੀ ਨੂੰ ਫੋਨ ਲਾਤਾ, ਮੇਰਾ ਦਿਲ ਉਦਾਸ ਹੋ ਗਿਆ। ਆਹ ਕੰਮ ਕੋਈ ਨਹੀਂ ਚੱਲਣਾ, ਸਿੱਧੀ ਗੱਲ ਹੀ। ਤੇ ਫੋਨ ਤੇਰੇ ਕੋਲ ਹੈਗਾ ਵੀ ਹੈ ਨਾ, ਤੇ ਉਹ ਰਹੇਗਾ ਝਾਈ ਦੇ ਟੇਬਲ ਤੇ, ਕਿਉਂਕਿ ਸਾਨੂੰ ਤੇ ਅੱਜ ਤੱਕ ਫੋਨ ਰੱਖਣ ਦਾ ਹੁਕਮ ਹੀ ਨਹੀਂ ਹੋਇਆ ਕਿ ਫੋਨ ਰੱਖਣਾ ਵੀ ਕਿ ਨਹੀਂ ਰੱਖਣਾ। ਤੇ ਜਰਾ ਜਰਾ ਪੇਕੇ ਸੀਨੇ ਨਹੀਂ ਉਹ ਪਹੁੰਚਾਣੇ ਇੰਜ ਤੇ ਉਂਝ, ਤੇ ਨਾ ਹੀ ਉਹ ਕੀ ਕਹਿੰਦੇ ਨੇ ਨਾ, ਥੱਬਾ ਇਕੱਠੇ ਹੋ ਕੇ ਆ ਜਾਂਦੇ ਨੇ ਰਿਸ਼ਤੇਦਾਰ।
ਨਹੀਂ ਨਹੀਂ, ਤੁਸੀਂ ਟੈਨਸ਼ਨ।
ਹਲੋ, ਨਾ ਵੀ ਮਾਈਕ ਕਿੰਨੇ ਲਾਣਾ?
ਮੈਂ ਉੱਥੇ ਲਾ ਲਓ।
ਹੁਣ ਇਹ ਕੱਲੀ ਤੇ ਬੋਲਣਾ ਨਾ।
ਅੱਛਾ, ਹਾਂ।
ਹਾਂ, ਹੁਣ ਕੱਲੀ ਤੇ ਬੋਲੂਗੀ ਨਾ।
ਪਰ ਮੈਨੂੰ ਤਾਂ ਇੰਨਾ ਪਸੀਨਾ ਆਈ ਜਾਂਦਾ।
ਗਰਮੀ ਇੰਨੀ, ਮੈਂ ਤੇ ਆਪ ਬਣਾ ਲਿਆ।
ਧੁੱਪ ਜਿਹੀ ਹੁਣ ਨਿਕਲ ਆਈ ਹੈ।
ਅੱਛਾ ਅੱਛਾ, ਹੁਮਸ ਲੱਗ ਗਿਆ।
ਚਲੋ।
ਹੁਮਸ ਲੱਗ ਗਿਆ ਹੈਗਾ।
ਪਿੱਛੇ ਹੁੰਦੀ ਵੀ ਗੁੜ
ਉਹ ਆਏ ਜਗ੍ਹਾ ਸੁੱਕਣ ਡਈ, ਮੈਂ ਏਸੀ ਲਾ ਕੇ ਜਗ੍ਹਾ ਸੁਕਾਈਆਂ।
ਚਲੋ। ਹਾਂ।
ਹਾਂ, ਠੀਕ ਹੈ।
ਤੇ ਏਡੇ ਕਿਹੜੇ ਚੋਰ ਪੈਂਦੇ ਸੀਗੇ ਜਿਹੜਾ ਤੂੰ ਲੋਕ ਲਾਤਾ? ਤੇ ਮੈਂ ਕਹਿਣਾ, ਮੈਂ ਮੰਮੀ ਕੱਲੀ ਸੀਗੀ, ਮੈਂ ਤਾਂ ਕਰਕੇ ਲਾਇਆ, ਤੇ ਤੁਸੀਂ ਅੰਦਰ ਨੂੰ ਆ ਜਾਣਾ ਵਾ, ਅੰਦਰ ਆ ਕੇ ਉੱਪਰ ਵੇਖਣਾ ਵਾ ਸਾਰਾ, ਤੇ ਤੁਸੀਂ ਕਹਿਣਾ ਵਾ, ਕਰ ਲਿਆ ਘਰ ਦਾ ਕੰਮ? ਮੈਂ ਕਹਿਣਾ, ਹਾਂਜੀ ਮੰਮੀ, ਕਰ ਲਿਆ, ਸਾਰਾ ਕੰਮ ਕਰ ਲਿਆ। ਨਹੀਂ, ਕੰਮ ਤੇ ਕਰ ਲਿਆ ਵਾ, ਤੇ ਆ ਪੱਖੇ ਕਿੰਨੇ ਸਾਫ਼ ਕਰਨੇ ਸੀ?
ਅੱਛਾ।
ਤੇ ਮੈਂ ਕਹਿਣਾ, ਪੱਖੇ?
ਹਾਂ।
ਤੇ ਮੈਂ ਕਹਿਣਾ, ਮੰਮੀ, ਪੱਖੇ ਤੇ ਮੇਰੇ ਤੋਂ ਸਾਫ਼ ਨਹੀਂ ਹੋਣੇ।
ਉਸ ਤੋਂ ਬਾਅਦ ਤੁਸੀਂ ਕਹਿਣਾ, ਪੌੜੀ ਕਾਹਦੇ ਵਾਸਤੇ ਰਖਵਾਈ ਸੀ ਮੈਂ ਸਵੇਰੇ? ਇਸੇ ਕਰਕੇ ਰਖਾਈ ਸੀ।
ਤੇ ਮੈਂ ਕਹਿਣਾ, ਮੇਰੀ ਗੱਲ ਸੁਣੋ, ਪੱਖੇ ਕਰਾਓ ਭਾਵੇਂ ਬਾਹਰੋਂ ਸਾਫ਼ ਤੇ ਭਾਵੇਂ ਕਰ ਲਓ ਆਪ ਸਾਫ਼, ਮੇਰੇ ਤੋਂ ਨਾ ਆਸ ਰੱਖਿਓ ਕਿ ਮੈਂ ਪੱਖੇ ਸਾਫ਼ ਕਰਾਂਗੀ, ਕਿਉਂਕਿ ਮੈਂ ਨਹੀਂ ਕਰ ਸਕਦੀ ਇਹ ਸਾਰਾ ਕੰਮ। ਤੇ ਮੈਂ ਇੰਨਾ ਕਹਿ ਕੇ ਨਿਕਲ ਜਾਣਾ ਤੇ ਤੁਸੀਂ ਇਹਨਾਂ ਨੂੰ ਕਹਿਣਾ, ਗੋਲਡੀ, ਆ ਵੇਖ ਲਾ ਕਿੱਡੀ ਜ਼ਬਾਨ ਲੱਗੀ ਓ ਇਹਨੂੰ, ਹੁਣੇ ਹੀ ਇਹਨੂੰ ਸਿੱਧੀ ਕਰਕੇ ਰੱਖ ਲੈ, ਇਹ ਨਾ ਹੋਵੇ ਕੱਲ ਨੂੰ ਇਹ ਤੇਰੇ ਸਿਰ ਤੇ ਨੱਚੇ, ਠੀਕ ਆ? ਫੇਰ ਇਹਨਾਂ ਇਹਦਾ ਤੇ ਮੇਰਾ ਪਹਿਲਾਂ ਆਣਾ, ਫਿਰ ਬਾਅਦ ਚੋਂ ਵਿੱਚ ਇਸ਼ਿਕਾ ਦਾ ਨਾ, ਉਹ ਮੈਂ ਕੱਲ ਦੇ ਨਾਲ ਜੋੜ ਲਿਆ ਸੀ।
ਠੀਕ ਹੈ, ਚਲੋ।
ਚਲੋ।
ਆਹ ਵੇਖੋ, ਆ ਮੈਂ ਪੌੜੀ ਰੱਖ ਕੇ ਗਈ ਸੀ ਇੱਥੇ। ਇਹਨੂੰ ਮੈਂ ਕਹਿ ਕੇ ਗਈ ਸੀ ਕਿ ਮੇਰੇ ਆਂਦਿਆਂ ਤੱਕ ਸਾਰੇ ਪੱਖੇ ਸਾਫ਼ ਕਰ ਦੀ। ਦੂਜੀ ਗੱਲ, ਆ ਸਟੈਂਡ ਤਾਂ ਉਤਰਾ ਹੀ ਪਿਆ ਹੋਇਆ, ਧੁੱਪ ਲੱਗੀ ਸੀ ਤੇ ਬਾਹਰ ਕੱਪੜੇ ਸੁੱਕਣੇ ਪਾ ਦੇਣੇ ਸੀ।
ਮੇਰੀ ਗੱਲ ਸੁਣੋ ਮੰਮੀ, ਆ ਪੌੜੀ ਤੁਸੀਂ ਇੱਥੇ ਰੱਖ ਤੇ ਗਏ, ਮੈਂ ਪੱਖੇ ਸਾਫ਼ ਨਹੀਂ ਕਰਨੇ ਕਿਉਂਕਿ ਮੇਰੇ ਕੋਲ ਨਹੀਂ ਇਹ ਕੰਮ ਹੁੰਦਾ।
ਕਿਉਂ ਨਹੀਂ ਕਰਨੇ?
ਨਹੀਂ, ਮੈਂ ਕਰ ਹੀ ਨਹੀਂ ਸਕਦੀ। ਜੇ ਤੁਹਾਨੂੰ ਇੰਨਾ ਹੀ ਹੈਗਾ ਨਾ, ਤੁਸੀਂ ਆਪੇ ਹੀ ਦੋਵੇਂ ਜਾਣੇ ਕਰ ਲਓ ਰਲ ਮਿਲ ਕੇ।
ਹਾਏ ਹਾਏ।
ਕਿਉਂਕਿ ਮੇਰੇ ਤੇ ਵੇਖੋ ਜੁਆਇੰਟਸ ਦੇ ਵਿੱਚ ਪੇਨ ਹੁੰਦੀ ਆ, ਮੈਂ ਐਵੇਂ ਚੜ ਜਾਂਗੀ, ਉੱਪਰੋਂ ਥੱਲੇ ਡਿੱਗ ਜਾਂਗੀ, ਤੁਹਾਨੂੰ ਵਕਤ ਵੱਖਰਾ ਪੈ ਜਾਣਾ। ਮੈਂ ਤੇ ਤਾਂ ਕਹਿਣੀ ਆ, ਉਸ ਤਰ੍ਹਾਂ ਤੇ ਮੈਂ ਸਾਰਾ ਕੰਮ ਕਰ ਹੀ ਦੇਣਾ ਸੀ। ਆ ਰਹੀ ਗੱਲ ਆਹ ਵਾਲੀ, ਆ ਬੂਹਾ ਖੁੱਲਾ ਸੀਗਾ ਨਾ, ਤਾਂ ਕਰਕੇ ਬਾਹਰੋਂ ਸਾਰਾ ਸਮਾਨ ਅੰਦਰ ਆ ਗਿਆ। ਆ ਪਤਾ ਨਹੀਂ ਕੀ ਕੀ ਆ ਗਿਆ ਅੰਦਰ ਤੇ।
ਰਾਸ਼ਨ ਤੇ ਤੂੰ ਮੇਰੇ ਨਾਲੋਂ ਦੂਣਾ ਖਾਨੀ ਆ ਤੇ ਕੰਮ ਤੂੰ ਆਨੀ ਮੇਰੇ ਕੋ ਹੁੰਦਾ ਨਹੀਂ।
ਨਹੀਂ, ਰਾਸ਼ਨ ਤੇ ਮੈਂ ਖਾਂਦੀ ਆ, ਪਰ ਮੇਰਾ weight ਵੀ ਤੇ ਵੇਖੋ, ਪੌੜੀ ਤੇ ਚੜ ਗਈ, ਉੱਪਰੋਂ ਥੱਲੇ ਡਿੱਗ ਗਈ, ਹੱਡੀ ਮੇਰੀ ਟੁੱਟ ਗਈ, ਵਕਤ ਤੁਹਾਨੂੰ ਪੈ ਜਾਣਾ, ਸੇਵਾ ਕਰਨੀ ਪੈਣੀ।
ਨਹੀਂ, ਪੌੜੀ ਤੇਰੇ ਵਜਨ ਦੇ ਹਿਸਾਬ ਨਾਲ ਲਿਆਂਦੀ ਸੀ, ਮੈਨੂੰ ਪਤਾ ਵਾ ਕਿ ਭਾਰੀ ਆ ਤੂੰ।
ਵਜਨ ਦੇ ਹਿਸਾਬ ਨਾਲ ਤੇ ਲਿਆਂਦੀ, ਜੇ ਮੈਂ ਉੱਤੋਂ ਡਿੱਗ ਗਈ ਨਾ, ਫਿਰ ਮੰਮੀ ਨੂੰ ਮੈਨੂੰ ਬਹਾਵ ਕੇ ਖਵਾਉਣਾ ਪੈਣਾ ਵਾ। ਇਸ ਕਰਕੇ ਮੈਂ ਨਾ ਸਮਝਿਆ ਹੀ ਨਹੀਂ।
ਇਹਦੇ ਕੋਲ ਗੋਲਡੀ ਹਰ ਗੱਲ ਦਾ ਜਵਾਬ ਹੈਗਾ ਹੀ।
ਬਹਾਨੇ। ਬਹਾਨੇ।
ਸਬਜ਼ੀ ਬਣਾਈ ਹੈ ਕਿ ਨਹੀਂ ਉਹ ਬਣਾਈ, ਮੈਨੂੰ ਇਹ ਦੱਸ ਤੂੰ।
ਸਬਜ਼ੀ ਮੈਂ ਬਣਾ ਦਿੰਨੀ ਆ, ਤੁਸੀਂ ਇੱਥੇ ਰੁਕੋ, ਮੈਂ ਬਣਾ ਦਿੰਨੀ।
ਹਾਏ ਅਜੇ, ਹਾਏ ਮੈਂ ਮਰ ਜਾ, ਅਜੇ ਬਣਾ ਦੇਨੀ ਆ।
ਹਜੇ ਸਬਜ਼ੀ ਵੀ ਬਣਨ ਵਾਲੀ ਆ।
ਹਾਏ ਰੱਬਾ,
ਇਹ ਗੱਲ ਉਹੀ ਜੇ, ਇਹ ਨਾ ਆਪਣੇ ਜਾਣ ਤੋਂ ਬਾਅਦ ਨਾ ਇਹਨੇ ਕੀਤਾ ਕੁਛ ਨਹੀਂ, ਸਿਰਫ ਸੁੱਤੀ ਆ, ਹੋਰ ਇਹਨੇ ਕੁਝ ਨਹੀਂ ਕੀਤਾ।
ਵੇ ਭਰਾਵਾ, ਉਹ ਤਾਈ ਤੇਰੀ ਨੂੰ ਰੋਟੀ ਦੇਣੀ ਆ, ਉਹਦੇ ਅੱਗੇ ਦੁਪਹਿਰੀ ਪਈ ਬੋਲਦੀ ਸੀ।
ਉਹਨਾਂ ਵੀ ਨਹੀਂ ਦਿੱਤੀ, ਉਹ ਵੀ ਨਹੀਂ ਦਿੱਤੀ ਹੋਣੀ। ਚਲੋ ਜਾਓ ਕਰੋ, ਐਵੇਂ ਇਹਦੇ ਆਸਰੇ ਨਾ ਰਹੋ।
ਨੀ ਕਿਰਨ, ਤਾਈ ਨੂੰ ਰੋਟੀ ਦਿੱਤੀ ਆ ਕਿ ਨਹੀਂ ਉਹ ਦਿੱਤੀ?
ਕੱਢੋ ਆ ਬਾਹਰ ਕੱਢੋ, ਕਿੱਡਾ ਬੁਰਾ ਲੱਗਣ ਡਿਆ।
ਆ ਜਸਬੀਰ, ਅਸੀਂ ਲੱਗੀਏ। ਲਿਆ ਮੈਂ।